ਬਜਟ ਪੇਸ਼ ਕੀਤਾ ਗਿਆ ਆ ਤੇ ਕਾਰੋਬਾਰੀਆਂ ਨੂੰ ਕੀ ਕੀ ਆਸਾਂ ਸੀਗੀਆਂ, ਕੀ ਇਹ ਬਜਟ ਜਿਹੜਾ ਪੇਸ਼ ਕੀਤਾ ਗਿਆ ਇਹ ਕਾਰੋਬਾਰੀਆਂ ਅਹ, ਨੂੰ ਫਾਇਦਾ ਪਹੁੰਚਾਏਗਾ ਜਾਂ ਨਹੀਂ?
ਦੇਖੋ ਜੀ, ਅੱਜ ਮੋਦੀ ਸਰਕਾਰ ਦਾ ਬਜਟ ਤਿੰਨ ਪੁਆਇੰਟ ਜ਼ੀਰੋ, ਮੋਦੀ ਗਵਰਨਮੈਂਟ ਦਾ ਜਿਹੜਾ ਫਸਟ ਬਜਟ ਆਇਆ ਹੈ, ਇਹ ਕੋਈ ਬਹੁਤ ਇਨਕਰੇਜਿੰਗ ਬਜਟ ਨਹੀਂ ਹੈ। ਅਸੀਂ ਅ, ਅਗਰ ਓਵਰਆਲ Punjab ਦੀ ਇੰਡਸਟਰੀ, ਲੁਧਿਆਣਾ ਦੀ ਇੰਡਸਟਰੀ ਬਾਰੇ ਸੋਚੀਏ ਤੇ ਇਹਨਾਂ ਨੇ ਕੋਈ ਅ, Punjab ਨੂੰ ਕੋਈ ਬਹੁਤ ਬਿਲਕੁਲ ਵੀ ਇਨਕਰੇਜ ਨਹੀਂ ਕੀਤਾ। ਤੇ ਅ, ਇਸ ਬਜਟ ਦੇ ਵਿੱਚ Punjab ਦੇ ਲਈ, ਬਾਈਸਾਈਕਲ ਇੰਡਸਟਰੀ ਦੇ ਲਈ, ਐਮਐਸਐਮਈ ਦੇ ਲਈ, Punjab ਜਿਹੜਾ, ਲੁਧਿਆਣਾ ਜਿਹੜਾ ਅ, ਇੱਕ ਗੜ੍ਹ ਹੈ ਐਮਐਸਐਮਈ ਦਾ, ਉਹਦੇ ਲਈ ਕੁਝ ਵੀ ਇਹਦੇ ਵਿੱਚ ਨਹੀਂ ਹੈ। ਅ, ਔਰ ਇੱਕ ਡੇਢ ਇੱਕ ਲੱਖ ਜਿਹੜੀ ਰਜਿਸਟਰਡ ਯੂਨਿਟਸ ਹੈ ਐਮਐਸਐਮਈ ਦੀਆਂ ਅ, Punjab ਦੀਆਂ, ਉਹਨਾਂ ਦੇ ਲਈ ਇਹ ਸੱਚਮੁੱਚ ਬਹੁਤ ਬਹੁਤ ਜ਼ਿਆਦਾ ਡਿਸਅਪਾਇੰਟਮੈਂਟ ਹੋਈ ਹੈ। ਇਹ ਆਤ- ਆਤਮ ਨਿਰਭਰ in all sections has been claimed by our finance minister, ਲੇਕਿਨ ਐਕਚੁਅਲੀ ਇਹ ਆਤਮ ਨਿਰਭਰ ਸਿਰਫ ਐਗਰੀਕਲਚਰ ਸੈਕਟਰ ਨੂੰ ਦੇਖ ਕੇ ਬਣਾਇਆ ਗਿਆ ਹੈ। ਇਹ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਇਹ ਬਜਟ ਸਿਰਫ ਬਿਹਾਰ ਦੀ ਇਲੈਕਸ਼ਨਸ ਨੂੰ ਦੇਖਦੇ ਹੋਏ, ਸਿਰਫ ਬਿਹਾਰ ਨੂੰ ਖੁਸ਼ ਕਰਨ ਦੇ ਲਈ ਇਹ ਬਜਟ ਬਣਾਇਆ ਗਿਆ ਹੈ। Punjab ਨੂੰ ਇਹਨੂੰ ਬਿਲਕੁਲ ਦਰਕਿਨਾਰ ਕੀਤਾ ਗਿਆ ਹੈ। Punjab ਗਵਰਨਮੈਂਟ ਨੇ ਬਹੁਤ ਕਈ ਦਿਨਾਂ ਤੋਂ ਕਈ ਅਸੀਂ ਰਿਪਰੈਜ਼ੈਂਟੇਸ਼ਨ Punjab ਨੂੰ ਦਿੱਤੀਆਂ, ਸੈਂਟਰ ਸਰਕਾਰ ਨੂੰ ਦਿੱਤੀਆਂ ਕਿ Punjab being a landlord land locked state ਔਰ ਇੱਕ ਬਾਰਡਰ ਸਟੇਟ ਹੈ, ਇੱਥੇ ਇੰਡਸਟਰੀ ਨਹੀਂ ਗਰੋ ਕਰ ਪਾ ਰਹੀ ਤੇ ਇੱਥੇ ਕੋਈ ਸਾਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ। Even special package to the par of Himachal Pradesh, J and K, ਜਿਹੜੀਆਂ ਸਟੇਟ ਸਾਡੇ ਤੋਂ ਅੱਗੇ ਨਿਕਲ ਰਹੀਆਂ ਨੇ because of special package, ਉਹਦਾ ਤਾਂ ਕੋਈ ਦੂਰ ਦੂਰ ਤੱਕ ਜ਼ਿਕਰ ਵੀ ਨਹੀਂ ਹੈ। ਲੇਕਿਨ ਸਿਰਫ ਐਗਰੀਕਲਚਰ ਨੂੰ ਡੈਫੀਨਿਟਲੀ ਇਹਨਾਂ ਨੇ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਹੈ। ਇਹਨਾਂ ਨੇ, ਮੈਂ ਬਜਟ ਨੂੰ ਥੋੜ੍ਹਾ ਜਿਹਾ ਸਮ ਅਪ ਕਰ ਦਿੰਦਾ ਤੁਹਾਡੇ ਅ, ਰਾਹੀਂ ਕਿ G S T ਦਾ ਤਾਂ ਕੋਈ ਸਲੈਬ ਟੱਚ ਨਹੀਂ ਕੀਤੀ ਹੈ। There are five different slabs in G S T and we have been requesting our worthy finance minister to rationalize those slabs, ਕਿਉਂਕਿ ਉਹਦੇ ਚ ਬਹੁਤ ਜ਼ਿਆਦਾ ਓਵਰਲੈਪਿੰਗ ਹੈ, ਉਹਦੇ ਚ ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਹੋ ਰਹੀ ਹੈ। ਫਰੋਮ ਦਾ ਡੇ ਵਨ ਜਦ ਦੀ G S T ਲੱਗੀ ਹੈ, ਉਹਦਾ ਮਿਸਯੂਜ਼ ਇਸੇ ਲਈ ਹੋ ਰਿਹਾ ਕਿ there are five slabs ਔਰ ਜਿਹੜੇ ਅੱਛੀਆਂ ਜਿਹੜੀਆਂ ਕੰਪਨੀਆਂ ਨੇ, ਜਿਹੜੇ ਅੱਛੇ ਘਰ ਹੈ, ਜਿਹੜੇ G S T ਕੰਪਲਾਇੰਟ ਘਰ ਹੈ, ਉਹ ਉਹਨੂੰ ਨਹੀਂ ਯੂਜ਼ ਕਰ ਪਾ ਰਹੇ ਔਰ ਜਿਹੜੇ ਮਿਸਯੂਜ਼ ਕਰ ਪਾ ਰਹੇ ਓਨਲੀ because ਉਹਨੂੰ ਰੈਸ਼ਨਲਾਈਜ਼ ਕਰਨ ਦੀ ਲੋੜ ਸੀ, but finance minister has not touched the G S T in the in this uh, budget, or neither she has proposed any such amendment or any committee which will look into this uh, G S T rationalization. ਇੱਕ ਇਹਨਾਂ ਨੇ ਦੋ ਪੁਆਇੰਟ ਪੰਜ ਟਾਈਮਸ ਉਹਨੂੰ ਸਮਾਲ ਐਂਟਰਪ੍ਰਾਈਜ਼ ਨੂੰ, ਐਮਐਸਐਮਈ ਨੂੰ ਇਹਨਾਂ ਨੇ ਉਹਦੀ ਲਿਮਿਟ ਵਧਾਈ ਹੈ, which is a very welcome step, ਲੇਕਿਨ ਇਹਦੇ ਨਾਲ ਜਿਹੜਾ ਉਹਦਾ ਜਿਹੜਾ ਉਹਦਾ ਐਮਬਿਟ ਹੈਗਾ ਹੈ, ਉਹ ਵੱਧ ਜਾਏਗਾ ਔਰ ਜਿਹੜੇ ਰੀਅਲੀ ਸਮਾਲ ਜਿਹੜੀ ਅ, ਅ, ਜਿਹੜੇ ਮਾਈਕਰੋ ਯੂਨਿਟਸ ਹੈ, ਉਹ ਉਸ ਜਿਹੜੇ ਬੈਨੀਫਿਟਸ ਲੈਣ ਵਾਲੇ ਸੀਗੇ, ਉਸ ਤੋਂ ਬਾਹਰ ਆ ਜਾਣਗੇ, ਉਹਦਾ ਬੈਨੀਫਿਟ ਅਵੇਲ ਨਹੀਂ ਕਰ ਪਾਉਣਗੇ। ਔਰ ਜਿਹੜੇ ਇਹਨਾਂ ਨੇ ਲੌਜਿਸਟਿਕਸ ਐਂਡ ਇਨਫਰਾਸਟ੍ਰਕਚਰ ਦੇ ਲਈ ਫੰਡਸ ਕੀਤੇ ਨੇ, they are very meagre looking at the Amount of employment infrastructure generates for our economy, ਉਹ ਜਿਹੜੇ ਉਹ ਬਹੁਤ ਥੋੜੇ ਫੰਡਸ ਇਹਨਾਂ ਨੇ ਸੈਂਕਸ਼ਨ ਕੀਤੇ ਹੈ ਐਂਡ ਵਿਚ ਵੀ ਵਾਂਟਡ ਕਿ finance minister should sanction some bigger funds। ਉਹਦੇ ਲਈ ਇਹਨਾਂ ਨੇ ਕੁਝ ਵੀ ਨਹੀਂ ਕੀਤਾ। ਇਲੈਕਟ੍ਰੀਕਲ ਵਹੀਕਲ ਦੇ ਰਾਅ ਮਟੀਰੀਅਲਸ ਤੇ ਇਹਨਾਂ ਨੇ ਕੁਝ ਡਿਊਟੀ ਦੀ ਰਿਡਕਸ਼ਨ ਕੀਤੀ ਹੈ, which is good, but overall electrical vehicle ਨੂੰ ਪ੍ਰਮੋਟ ਕਰਨ ਦੇ ਲਈ ਜਿਹੜੀ ਉਹਨਾਂ ਦੀਆਂ ਸਲੈਬਸ ਹੈ, ਜਿਹੜੇ ਉਹਨਾਂ ਨੂੰ ਸਪੋਰਟ ਜ਼ਿਆਦਾ ਰਿਕੁਆਇਰਡ ਹੈ, ਉਹ ਬਿਲਕੁਲ ਉਹਨਾਂ ਦੇ ਉਹਨੂੰ ਇਗਨੋਰ ਕੀਤਾ ਗਿਆ ਹੈ। ਔਰ ਜਿਹੜੀ ਫਾਈਨਲ ਜਿਹੜੇ ਪ੍ਰੋਡਕਟਸ ਹੈ ਇਲੈਕਟ੍ਰੀਕਲ ਵਹੀਕਲ ਦੇ, ਬੈਟਰੀਜ਼ ਦੇ, ਉਹਨਾਂ ਨੂੰ ਟੱਚ ਕਰਨ ਦੀ ਬਹੁਤ ਜ਼ਰੂਰਤ ਹੈ। ਇੱਕ ਤਰਫ ਸਰਕਾਰ ਕਹਿੰਦੀ ਹੈ ਕਿ ਇਲੈਕਟ੍ਰੀਕਲ ਵਹੀਕਲਸ ਅਸੀਂ ਬਹੁਤ rapidly improve ਕਰਨੇ ਹੈ and they should replace the engines and the, to save fuel and make India green uh, and improve the environment। ਉਹਦੇ ਲਈ this was the right time for our finance minister to make a policy and a long term policy of at least five years, coming five years, ਜਿਹਦੇ ਨਾਲ electrical vehicles ਨੂੰ support ਮਿਲਦੀ, which has not happened. And there has not been any policy regarding skill development or labor reforms। ਇੱਕ ਜਿਹੜਾ ਸਪ- ਇਹਨਾਂ ਨੇ ਹੋਰ ਇੱਕ ਚੀਜ਼ ਅ, ਕੀਤੀ ਹੈਗੀ ਹੈ ਕਿ ਐਮ ਇੱਕ ਸਾਡੀ ਬੜੀ ਲੌਂਗ ਲਾਸਟਿੰਗ ਇਹਨਾਂ ਤੇ ਅ, ਇਹਨਾਂ ਤੋਂ ਰਿਕੁਐਸਟ ਜਾ ਰਹੀ ਸੀ ਕਿ ਐਮਐਸਐਮਈ ਨੂੰ ਰਾਅ ਮਟੀਰੀਅਲ ਦੀ ਸਪੋਰਟ ਦਿੱਤੀ ਜਾਵੇ, because in every sector, from steel to hosiery to cloth, anywhere, everywhere, uh, raw material ਦੇ ਜਿਹੜੇ ਪ੍ਰਾਈਸਿਸ ਹੈ ਉਹ abnormally fluctuate ਹੁੰਦੇ ਨੇ and which hampers the progress and the production of M S M Es in a bigger way। ਤੇ ਸਾਨੂੰ ਇਹ ਸੀ ਕਿ ਕੋਈ ਰਾਅ ਮਟੀਰੀਅਲ ਰੈਗੂਲੇਟਰੀ ਅਥਾਰਟੀ ਬਣੇ ਜਿਹੜੀ ਕਿ ਉਹਦੀ ਜਿਹੜੀ ਹੈਫੇਜ਼ਰਡ ਜਿਹੜੀ ਅ, ਉਹਦੀ ਫਲਕਚੁਏਸ਼ਨ ਹੈ ਉਹਨੂੰ ਕੰਟਰੋਲ ਕਰੇ, but nothing has happened and we are still left to the mercy of bigger players, bigger steel players and the bigger you know corporate houses, ਜਿਹੜੇ ਆਪਣੀ ਮਨਮਰਜ਼ੀ ਨਾਲ ਉਹਨੂੰ ਪੂਲਿੰਗ ਕਰ ਲੈਂਦੇ ਆ ਔਰ ਉਹਨੂੰ ਆਪਣੀ ਮੋਨੋਪੋਲੀ ਮੋਨੋਪੋਲਾਈਜੇਸ਼ਨ ਕਰਦੇ ਆ। ਔਰ ਮੋਨੋਪੋਲਾਈਜੇਸ਼ਨ ਨੂੰ ਤੋੜਨ ਦੇ ਲਈ ਗਵਰਨਮੈਂਟ ਨੇ ਕੋਈ ਵੀ ਹਾਲੇ ਤੱਕ ਸਟੈਪ ਨਹੀਂ ਲਿੱਤਾ। This was a time then government should have taken some right step regarding R and D। ਇਹਨਾਂ ਨੇ ਇੱਕ ਪਾਲਿਸੀ ਲੈ ਕੇ ਆਏ ਨੇ about some twenty thousand crores of something, which they want the private players to invest and reap the benefit. By this, government is running away from their own responsibility to support R and D. It is government's responsibility ਕਿ ਉਹ R and D section ਨੂੰ ਸਪੋਰਟ ਕਰੇ, ਉਹਨਾਂ ਨੂੰ ਫੰਡਸ ਮੁਹੱਈਆ ਕਰਾਉਣ ਔਰ ਗਵਰਨਮੈਂਟ ਜਿਹੜੀਆਂ ਇੰਸਟੀਟਿਊਸ਼ਨਸ ਹੈ, we have so many institutions in Punjab, especially in Ludhiana, which are not able to prosper, ਕੋਈ ਅੱਛੀ ਟੈਕਨੋ ਟੈਕਨੋਲੋਜੀ ਨੂੰ ਨਹੀਂ ਅੱਗੇ ਪ੍ਰਮੋਟ ਕਰ ਪਾ ਰਹੇ only because of lack of funds। ਤੇ ਉਹਨਾਂ ਦੀ ਮੋਨੀਟਰਿੰਗ ਕਰਨ ਦੇ ਲਈ ਸਾਨੂੰ ਰਿਕੁਐਸਟ ਅਸੀਂ ਇਹਨਾਂ ਨੂੰ ਕਈ ਦਿਨਾਂ ਤੋਂ ਕਰ ਰਹੇ ਹਾਂ ਕਿ ਉਹਨੂੰ ਇੱਕ ਸੈਂਟਰਲ ਏਜੰਸੀ ਉਹਨੂੰ ਮੋਨੀਟਰ ਕਰੇ ਸੋ that miss utilisation ਵੀ ਨਾ ਹੋਵੇ ਔਰ ਫੰਡਸ ਵੀ ਉਹਨਾਂ ਨੂੰ ਅੱਛੀ ਤਰ੍ਹਾਂ ਉਹਨਾਂ ਨੂੰ ਅ, ਮੁਹੱਈਆ ਕਰਾਏ ਜਾਣ। ਤੇ ਇਸ ਤਰ੍ਹਾਂ ਦੇ ਕਈ ਹੋਰ ਪੁਆਇੰਟਸ ਹੈ ਜੀ। ਇੱਕ ਕ੍ਰੈਡਿਟ ਕਾਰਡ ਫੈਸਿਲਿਟੀ ਜਿਹੜੀ ਇਹਨਾਂ ਨੇ ਪ੍ਰੋਵਾਈਡ ਕੀਤੀ ਹੈ for M S M Es, ਇਹ ਇਹ only it is only for micro uh, you know uh, uh, industries, which will not make much significance in the overall growth of M S M E or or the overall growth of uh, industry. ਸਾਡੀ ਇੱਕ ਬੜੀ ਇਹਨਾਂ ਨੂੰ ਡਿਮਾਂਡ ਹੈ ਕਿ ਕਾਫੀ ਸਕੀਮਸ ਸਰਕਾਰ ਕਲੇਮ ਕਰਦੀ ਹੈ ਕਿ ਉਹ ਐਮਐਸਐਮਈ ਨੂੰ ਮਿਲਦੀਆਂ ਨੇ, ਈਜ਼ੀ ਫੰਡਿੰਗ ਮਿਲਦੀ ਹੈ, ਵਿਦਆਊਟ ਕੋਲੈਟਰਲ ਮਿਲਦੀ ਹੈ। ਅਗਰ ਅਸੀਂ ਐਕਚੁਅਲ ਉਹਦੀ ਅਸੀਂ ਅਸੀਂ ਸਾਡੀ ਐਸੋਸੀਏਸ਼ਨ ਨੇ ਉਹਦੀ ਇੱਕ ਰਿਸਰਚ ਕੰਡਕਟ ਕੀਤੀ ਸੀ, ਪੁਆਇੰਟ ਵਨ ਪਰਸੈਂਟ ਦੀ ਉਹਦੀ ਸਿਰਫ ਯੂਟਿਲਾਈਜੇਸ਼ਨ ਹੈ, ਪੁਆਇੰਟ ਵਨ ਪਰਸੈਂਟ ਦਾ ਸਕਸੈਸ ਰੇਟ ਹੈ। ਮੋਰ ਦੈਨ ਨੜਿੰਨਵੇਂ ਪਰਸੈਂਟ ਦੇ ਵਿੱਚ ਉਹ ਕੇਸਿਸ ਰਿਜੈਕਟ ਹੋ ਜਾਂਦੇ ਹੈ ਔਰ the banks, they charge such heavy rate of interest ਕਿ ਜਿਹੜੇ ਐਮਐਸਐਮਈ ਸੈਕਟਰ ਹੈ, ਉਹ ਇਸ ਬੈਨੀਫਿਟ ਨੂੰ ਅਵੇਲ ਨਹੀਂ ਕਰ ਪਾਉਂਦੇ। ਤੇ ਗ- ਅ- ਸਰਕਾਰ ਦੇ ਕੋਲ ਅਸੀਂ ਸਾਡੀ ਇਹ ਡਿਮਾਂਡ ਵੀ ਪੈਂਡਿੰਗ ਹੈ। ਤੇ ਓਵਰਆਲ ਮੈਂ ਸਮਝਦਾ ਕਿ ਇਸ ਬਜਟ ਦੇ ਵਿੱਚ, because of lack of coordination between Punjab government and central government, Punjab has been left out like anything. Punjab has not been given any special credit. ਆਪਾਂ ਸਪੈਸ਼ਲ ਕ੍ਰੈਡਿਟ ਜਾਂ ਸਪੈਸ਼ਲ ਪੈਕੇਜ ਦੀ ਤਾਂ ਗੱਲ ਛੱਡ ਦਈਏ, ਕੋਈ ਜਿਹੜਾ Punjab ਦੀ ਜੋ ਐਕਚੁਅਲ ਡਿਮਾਂਡਸ ਹੈ, ਜੋ which are the need of the hour, like raw material or like you know even the G S T ਔਰ ਕੋਈ ਫਰੇਟ ਸਬਸਿਡੀ ਹੈ। We being away from the port, ਸਾਡੇ ਕੋਲ ਰਾਅ ਮਟੀਰੀਅਲ ਵੀ ਮਹਿੰਗਾ ਆਉਂਦਾ ਹੈ, ਫਿਨਿਸ਼ਡ ਗੁੱਡਸ ਵੀ ਬਣ ਕੇ ਮਹਿੰਗੀਆਂ ਪੋਰਟ ਤੱਕ ਜਾਂਦੀਆਂ। ਤੇ ਸਾਡੀ ਇੱਕ ਇਹਨਾਂ ਨੂੰ ਸਲਾਹ ਸੀ ਵੀ ਸਾਨੂੰ ਇੱਕ ਫਰੇਟ ਜਿਹੜੀ ਹੈ ਸਬਸਿਡੀ ਦਿੱਤੀ ਜਾਵੇ so that we can compete with other export houses or other production houses like in Maharashtra or in Gujarat. ਉਹਨੂੰ ਵੀ ਇਗਨੋਰ ਕੀਤਾ ਗਿਆ ਹੈ ਔਰ ਇਹ ਸ਼ਾਇਦ ਇੱਕ ਖਮਿਆਜ਼ਾ ਹੈ ਡਿਫਰੈਂਟ ਗਵਰਨਮੈਂਟਸ ਹੋਣ ਦਾ, ਸੈਂਟਰ ਔਰ ਸਟੇਟ ਦਾ, ਲੇਕਿਨ ਖਮਿਆਜ਼ਾ ਭੁਗਤਣਾ ਪੈਂਦਾ ਹਰ ਵਾਰ ਇੰਡਸਟਰੀ ਨੂੰ ਔਰ ਇਸ ਵਾਰ ਵੀ ਉਹੀ ਹੋਇਆ ਹੈ। ਬੜਾ ਸ- ਸੁਣਨ ਨੂੰ, ਦੇਖਣ ਨੂੰ ਬੜਾ ਅੱਛਾ ਬਜਟ ਲੱਗਦਾ ਹੈ, ਬੜੀ ਅੱਛੀ ਲੈਂਗੁਏਜ ਔਰ ਬੜੇ ਅੱਛੇ ਵਰਡਸ ਫਾਈਨੈਂਸ ਮਿਨਿਸਟਰ ਨੇ ਯੂਜ਼ ਕੀਤੇ ਹੈ, ਲੇਕਿਨ ਐਕਚੁਅਲ ਦੇ ਵਿੱਚ ਲੁਧਿਆਣਾ ਦੀ ਇੰਡਸਟਰੀ, Punjab ਦੀ ਇੰਡਸਟਰੀ ਦੇ ਵਿੱਚ ਦੇ ਲਈ ਇਹਦੇ ਵਿੱਚ ਕੁਝ ਖਾਸ ਸਕਸੈਸ ਨਹੀਂ ਹੈ, ਕੁਝ ਖਾਸ ਕੱਢਣ ਨੂੰ ਨਹੀਂ ਹੈ ਔਰ we are very disappointed with the budget from Punjab's point of view. Thank you.
Sir, ਇਹ ਤੁਸੀਂ ਦਸ ਵਿੱਚੋਂ ਕਿੰਨੇ ਨੰਬਰ ਦਿੰਦੇ ਹੋ ਅ, ਕੇਂਦਰੀ ਜਿਹੜਾ ਬਜਟ ਅੱਜ ਪੇਸ਼ ਕੀਤਾ ਗਿਆ?
ਜੀ, ਇਹਦੇ ਵਿੱਚ ਨੰਬਰ ਦੀ ਨੰਬਰ ਵਾਲੀ ਤਾਂ ਕੋਈ ਗੱਲ ਨਹੀਂ ਹੈ। ਮੈਂ ਸਮਝਦਾ ਕਿ they have performed very badly. If if you ask me, they have failed miserably in even scoring passing marks as far as the rating goes.
Sir, ਕਿਵੇਂ ਦੇਖਦੇ ਹੋ, ਬਿਹਾਰ ਨੂੰ ਜ਼ਿਆਦਾ ਤਰਜੀਹ ਦਿੱਤੀ ਗਈ ਹੈ? ਬਿਹਾਰ ਦੇ ਵਿੱਚ ਆਈਆਈਟੀ ਹੱਬ ਆ ਰਿਹਾ, ਫੂਡ ਪ੍ਰੋਸੈਸਿੰਗ ਉੱਧਰ ਚਲੀ ਗਈ ਹੈ, Punjab ਦੇ ਨਾਲੋਂ ਜ਼ਿਆਦਾ ਉੱਧਰ ਲੈ ਗਏ। ਕਿਵੇਂ ਦੇਖਦੇ ਹੋ, ਬਿਹਾਰ 'ਚ ਇਲੈਕਸ਼ਨ ਆ ਤਾਂ ਉੱਧਰ ਲੈ ਕੇ ਜਾ ਰਹੇ ਬਜਟ ਦੇ ਵਿੱਚ?
ਦੇਖੋ ਜੀ, ਮੈਂ ਜਿਸ ਤਰ੍ਹਾਂ ਮੈਂ ਜਿਸ ਤਰ੍ਹਾਂ ਪਹਿਲੇ ਕਿਹਾ ਜੀ, ਇਹ ਬਜਟ ਲੱਗਦਾ ਹੀ ਹੈ ਵੀ ਬਜਾ ਇਹ ਬਜਟ ਬਿਹਾਰ ਦੇ ਬੰਦਿਆਂ ਨੂੰ ਖੁਸ਼ ਕਰਨ ਦੇ ਲਈ, ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਲਈ ਬਣਾਇਆ ਗਿਆ ਹੈ ਔਰ Punjab ਦੇ ਲਈ ਇਹਦੇ ਲਈ ਵਿੱਚ ਕੁਝ ਨਹੀਂ ਹੈ। Punjab ਇੱਕ ਕ੍ਰਿਸ਼ੀ ਪ੍ਰਧਾਨ ਦੇ ਪ੍ਰਾਂਤ ਹੈਗੀ ਹੈ। ਇੱਥੇ ਸਾਰਾ ਐਗਰੀਕਲਚਰ ਇੱਥੇ ਹੈਗਾ। ਇਹ ਨੰਬਰ ਇੱਕ ਐਗਰੀਕਲਚਰ ਸਟੇਟ ਹੈਗੀ ਹੈ। ਇਹਦੇ ਜਿਹੜੇ ਕਿਸਾਨ ਹੈ, ਉਹ ਆਪਣੀਆਂ ਡਿਮਾਂਡਸ ਲੈ ਕੇ ਬੈਠੇ ਆ। ਉਹਨਾਂ ਨੂੰ ਵੀ ਸਾਨੂੰ, this is high time we address them, ਕਿਉਂਕਿ ਅਗਰ ਅਸੀਂ ਉਹਨਾਂ ਦੀ ਕਿਸਾਨਾਂ ਦੀ ਡਿਮਾਂਡਸ ਨੂੰ ਮੰਨੀਏ ਜਾਂ ਉਹਨਾਂ ਨਾਲ ਆਪਣਾ ਕੋਈ ਸਹਿਮਤੀ ਜਤਾਈਏ ਜਾਂ ਉਹਨਾਂ ਨੂੰ ਕਿਸੇ ਨੈਗੋਸੀਏਸ਼ਨ ਟੇਬਲ ਤੇ ਲੈ ਕੇ ਜਿਸ ਦਿਨ ਆਵਾਂਗੇ, ਉਸੇ ਦਿਨ ਅਸੀਂ ਇੰਡਸਟਰੀ ਨੂੰ ਗਰੋ ਕਰ ਸਕਦੇ ਹਾਂ, ਕਿਉਂਕਿ ਇੰਡਸਟਰੀ ਇਸ ਲੋਕਡਾਊਨ ਦਾ ਇਸ ਇਹਦਾ ਬਹੁਤ ਖਮਿਆਜ਼ਾ ਭੁਗਤ ਰਹੀ ਹੈ। ਸਰਕਾਰ ਉਸ ਪਕਸ਼ ਨਾਲ ਵੀ ਸੀਰੀਅਸ ਨਹੀਂ ਹੈ ਔਰ ਸਰਕਾਰ ਇਸ ਬਜਟ ਦੇ ਵਿੱਚ Punjab ਦੇ ਲਈ ਕੁਝ ਵੀ ਨਹੀਂ ਲੈ ਕੇ ਆ ਪਾਈ। ਮੈਨੂੰ ਬੜਾ ਦੁੱਖ ਨਾਲ ਇਹ ਕਹਿਣਾ ਪੈਂਦਾ ਸਾਡੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਸਮਝਦਾ ਮਿਡਲ ਕਲਾਸ ਦੇ ਪੱਖ ਤੋਂ ਮੈਂ ਸਰਕਾਰ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਉਹਨਾਂ ਨੇ ਬੜਾ ਪਪੂਲਿਸਟ ਬਜਟ ਲਿਆਂਦਾ। ਪਿਛਲੇ ਤਿੰਨ ਚਾਰ ਸਾਲਾਂ ਤੋਂ ਜਿਹੜੀ ਡਿਮਾਂਡ ਸੀਗੀ, ਉਹ ਪੰਜਾਹ ਹਜ਼ਾਰ ਜਾਂ ਲੱਖ ਰੁਪਏ ਦੀ ਰਿਬੇਟ ਟੈਕਸੇਸ਼ਨ ਆਪਣਾ ਇਨਕਮ ਦੇ ਪੁਆਇੰਟ ਆਫ View ਤੋਂ ਮਿਲ ਰਹੀ ਸੀ, ਜਿਹੜੀ ਐਤਕੀ ਉਹਨਾਂ ਨੇ ਸਿੱਧੀ ਬਾਰਾਂ ਲੱਖ ਤੱਕ ਲਿਜਾ ਕੇ ਅੱਸੀ ਹਜ਼ਾਰ ਦਾ ਪਿਛਲੇ ਸਾਲਾਂ ਨਾਲੋਂ ਬੈਨੀਫਿਟ ਜਿਹੜਾ ਉਹ ਮਿਡਲ ਕਲਾਸ ਨੂੰ ਦੇ ਦਿੱਤਾ। ਜਿਨ੍ਹਾਂ ਦੀ ਇਨਕਮ ਬਾਰਾਂ ਲੱਖ ਤੋਂ ਅਠਾਰਾਂ ਲੱਖ ਜਾਂਦੀ ਹੈ, ਉਹਨਾਂ ਨੂੰ ਸੱਤਰ ਹਜ਼ਾਰ ਦਾ ਬੈਨੀਫਿਟ ਦੇ ਦਿੱਤਾ। That is a welcome step. ਫਿਰ ਮੈਨੂੰ ਇਹ ਲੱਗਦਾ ਕਿ ਜਿਹੜਾ ਸੀਨੀਅਰ ਸਿਟੀਜ਼ਨ ਦਾ ਇੰਟਰਸਟ ਸੀਗਾ, ਉਹਦੀ T D S ਦੀ ਲਿਮਿਟ ਪੰਜਾਹ ਹਜ਼ਾਰ ਤੋਂ ਇੱਕ ਲੱਖ ਕਰਕੇ, ਉਹ ਵੀ ਬੜਾ welcome step ਸੀ। ਰੈਂਟ ਦੇ ਵਿੱਚ ਬੜਾ ਡਾਇਨਾਮਿਕ ਚੇਂਜ ਲਿਆਂਦਾ, ਦੋ ਲੱਖ ਚਾਲੀ ਹਜ਼ਾਰ ਤੋਂ ਸਿੱਧੀ ਛੇ ਲੱਖ T D S ਦੀ ਲਿਮਿਟ ਕਰਤੀ, ਇਹ ਵੀ ਬੜਾ welcome step ਹੈ। ਜਿਹੜਾ threshold limit for foreign remittances ਹੈ, ਉਹ ਸੱਤ ਲੱਖ ਤੋਂ ਲੈ ਕੇ ਦਸ ਲੱਖ ਕਰਤਾ, ਉਹਦੇ 'ਚ ਵੀ ਬੜੀ ਅੱਛੀ ਇਨਕਰੀਜ਼ ਦੇ ਦਿੱਤੀ ਹੈ। ਅਪਡੇਟਡ ਰਿਟਰਨਸ ਦੋ ਸਾਲ ਤੋਂ ਚਾਰ ਸਾਲ ਕਰਤੀਆਂ, ਇਹਦੇ ਵਿੱਚ ਸਰਕਾਰ ਨੂੰ ਬਹੁਤ ਬੈਨੀਫਿਟ ਹੋਣ ਵਾਲਾ। ਮੈਨੂੰ ਇਹ ਲੱਗਦਾ ਕਿ ਜਿਹੜਾ ਟੈਕਸੇਸ਼ਨ ਬੈਨੀਫਿਟ ਇੱਧਰ ਲੋਕਾਂ ਨੂੰ ਉਹਨਾਂ ਨੇ ਮਿਡਲ ਕਲਾਸ ਨੂੰ ਦਿੱਤਾ, ਉਹ ਅਪਡੇਟਡ ਰਿਟਰਨਸ ਦੇ ਵਿੱਚ ਜਦੋਂ ਦੋ ਸਾਲ ਤੋਂ ਚਾਰ ਸਾਲਾਂ ਦੀਆਂ ਲੋਕੀ ਭਰਨਗੇ, ਉਹਦੇ ਵਿੱਚ ਉਹ ਜਿਹੜਾ ਬੈਨੀਫਿਟ ਕਾਫੀ ਸਾਰਾ ਕਵਰ ਕਰ ਲੈਣਗੇ। ਤੇ ਮੈਂ ਇਹ ਸਮਝਦਾ ਕਿ ਗਵਰਨਮੈਂਟ ਜਿਹੜਾ commitment of doing ease of business, ਉਹ ਆਪਾਂ ਪਿਛਲੇ ਕਈ ਸਾਲਾਂ ਤੋਂ ਸੁਣ ਰਹੇ ਹਾਂ, ਤੇ ਮੈਂ ਇਹ ਸਮਝਦਾ ਕਿ ਵੀ ਉਮੀਦ ਕਰਦਾ ਕਿ ਇਸ ਸਾਲ ਤੋਂ ਔਨਵਰਡਸ ਇਹ ਵਾਕਈ ਇਫੈਕਟਿਵ ਸਰਕਾਰ ਕਰ ਦੇਗੀ ਕਿ ਵੀ ਖਾਸ ਕਰਕੇ ਜਿਹੜੇ ਸਾਡੇ ਸਨਅਤਕਾਰ ਨੇ ਜਾਂ ਇੰਡਸਟਰੀਲਿਸਟ ਨੇ, ਉਹਨਾਂ ਨੂੰ ਈਜ਼ ਆਫ ਡੂਇੰਗ ਬਿਜ਼ਨਸ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦੀ ਬਹੁਤ ਜ਼ਿਆਦਾ ਲੋੜ ਹੈ। ਇੰਡਸਟਰੀ ਦੇ ਪੱਖ ਤੋਂ ਖਾਸ ਕੋਈ ਬੈਨੀਫਿਟ ਨਹੀਂ ਮਿਲਿਆ ਸਾਨੂੰ, ਤੇ Punjab ਦੇ ਪੱਖ ਤੋਂ ਵੀ ਮੈਨੂੰ ਕੋਈ ਬੈਨੀਫਿਟ ਨਜ਼ਰ ਨਹੀਂ ਆਇਆ। Thank you ਜੀ।
ਸਰ, ਅ, ਜਿਹੜੀ ਇੰਡਸਟਰੀ Punjab ਤੋਂ ਬਾਹਰ ਜਾ ਰਹੀ ਹੈ ਤੇ ਇਹਦਾ ਕੀ ਕਾਰਨ ਹੈ?
ਹਾਂਜੀ
ਅੱਗੇ ਲੋ ਨਾ।
ਹਾਂਜੀ।
ਐਵਰੇਜ ਬਜਟ ਕਹਿ ਸਕਦੇ ਹਾਂ।
ਦੋ ਮਿੰਟ ਸਰ। ਹਾਂਜੀ ਸਰ।
ਅੱਜ ਦਾ ਬਜਟ ਐਵਰੇਜ ਬਜਟ ਕਹਿ ਸਕਦੇ ਹਾਂ। ਪਾਰਟਿਕੂਲਰਲੀ Punjab ਇੰਡਸਟਰੀ ਲਈ ਕੁਛ ਨਹੀਂ ਦਿੱਤਾ। ਮੈਂ ਟੈਕਸਟਾਈਲ ਇੰਡਸਟਰੀ ਤੋਂ ਹਾਂ। ਟੈਕਸਟਾਈਲ ਦੇ ਵਿੱਚ ਇੱਕ ਅੱਛੀ ਗੱਲ ਕੀਤੀ ਹੈ, ਜਿਹੜਾ ਐਮ ਐਸ ਐਮ ਈ ਨੂੰ ਉਹਨਾਂ ਨੇ ਲਿਮਿਟ ਕ੍ਰੈਡਿਟ ਲਿੰਕ ਪੰਜ ਕਰੋੜ ਤੋਂ ਦਸ ਕਰੋੜ ਕਰਤੀ। ਉਹ ਕੁਛ ਥੋੜ੍ਹੀ ਜਿਹੀ ਰਿਲੀਫ ਮਿਲ ਜਾਏਗੀ, ਲੇਕਿਨ ਉਹ ਵੀ ਨੜਿੰਨਵੇਂ ਪਰਸੈਂਟ ਉਹ ਲੋਨ ਦਿੰਦੇ ਨਹੀਂ ਹੈ। ਇੱਕ ਟੈਕਨੀਕਲ ਟੈਕਸਟਾਈਲ ਨੂੰ ਥੋੜ੍ਹਾ ਜਿਹਾ ਉਹਨਾਂ ਨੇ ਸਪੋਰਟ ਕੀਤਾ, that is good. ਬਾਕੀ ਰਹਿ ਗਈ ਟੈਕਸਟਾਈਲ ਦੇ, ਇਹ ਅਸੀਂ ਬੜੀ ਦੇਰ ਤੋਂ ਇਹਨਾਂ ਨੂੰ ਕਹਿ ਰਹੇ ਸੀ ਵੀ ਸਾਡੀ ਜਿਹੜੀ ਕੰਪੀਟੀਸ਼ਨ ਹੈ, ਐਡਜੋਇਨਿੰਗ ਕੰਟਰੀਜ਼ ਹੈ, ਬੰਗਲਾਦੇਸ਼, ਸ਼੍ਰੀਲੰਕਾ, ਚਾਈਨਾ, ਵੀਅਤਨਾਮ। ਅਸੀਂ ਬੜੀ ਦੇਰ ਦੀ ਰਿਕੁਐਸਟ ਕਰ ਰਹੇ ਸੀ ਵੀ ਸਾਡਾ ਇੱਕ ਬੰਗਲਾਦੇਸ਼ ਨਾਲ ਐਫ ਟੀ ਏ ਹੋਇਆ, ਫੋਰਨ ਟ੍ਰੇਡ ਐਗਰੀਮੈਂਟ, ਉੱਥੇ ਜ਼ੀਰੋ ਡਿਊਟੀ ਇੰਪੋਰਟ ਔਰ ਐਕਸਪੋਰਟ ਹੁੰਦੀ ਹੈ ਅਤੇ ਸਾਡੀ ਇੰਡਸਟਰੀ ਬਿਲਕੁਲ ਉਹਨਾਂ ਨੇ ਮਾਰਤੀ। ਸਾਡੇ ਜਿੰਨੇ ਵੱਡੇ ਪਲੇਅਰ ਹੈ, ਉਹ ਸਾਰਾ ਮਾਲ ਆਊਟਸੋਰਸ ਬੰਗਲਾਦੇਸ਼ ਤੋਂ ਕਰਦੇ ਹੈ, ਕਿਉਂਕਿ ਟੈਕਸ ਨਾ ਹੋਣ ਕਰਕੇ ਉਹਨਾਂ ਦਾ ਮਾ ਮਾਲ ਟਵੈਲਵ ਟੂ ਫਿਫਟੀਨ ਪਰਸੈਂਟ ਸਸਤਾ ਪੈਂਦਾ ਅਤੇ ਡਿਸਪਾਈਟ ਆਫ ਰਿਕੁਐਸਟ ਇਹ ਕੁਛ ਨਹੀਂ ਕੀਤਾ। ਮੈਂ ਫੋਰ Punjab ਇੰਡਸਟਰੀ ਮੈਂ ਕਹਿੰਦਾ ਇਹ ਕੋਈ ਬਹੁਤਾ ਵਧੀਆ ਬਜਟ ਨਹੀਂ ਹੈ।
ਸਰ, ਕਿਵੇਂ ਦੇਖਦੇ ਹੋ ਟੈਕਸਟਾਈਲ Punjab ਦੇ ਲੁਧਿਆਣਾ ਦੇ ਵਿੱਚ ਸਭ ਤੋਂ ਜ਼ਿਆਦਾ, ਪਰ ਚਾਈਨਾ ਤੋਂ ਇੰਪੋਰਟ ਬਹੁਤ ਜ਼ਿਆਦਾ ਕਰ ਰਹੀ ਇੰਡਸਟਰੀ, ਲੱਗਦਾ ਹੈ ਕਿ ਉਹਦੇ ਨਾਲੋਂ ਬਜਟ ਦੇ ਵਿੱਚ ਕੁਝ ਖਾਸ ਦੇਖਣ ਨੂੰ ਮਿਲਿਆ?
ਕੁਛ ਨਹੀਂ ਦੇਖਣ ਨੂੰ ਮਿਲਿਆ। ਇਹ ਤਾਂ ਮੈਂ ਕਿਤੇ ਬੰਗਲਾਦੇਸ਼, ਚਾਈਨਾ ਵਾਇਆ ਬੰਗਲਾਦੇਸ਼ ਸਾਨੂੰ ਸਾਨੂੰ ਜ਼ਿਆਦਾ ਹਿੱਟ ਕਰ ਰਿਹਾ। ਅਸੀਂ ਬਹੁਤ ਪ੍ਰਭਾਵਿਤ ਹੈ। ਸਾਡੀ ਡੋਮੈਸਟਿਕ ਵੀ, ਐਕਸਪੋਰਟ ਵੀ ਉੱਠ ਹੀ ਨਹੀਂ ਪਾ ਰਹੀ ਔਰ ਦਸ ਸਾਲ ਤੋਂ ਸਾਡੀ ਇੰਡਸਟਰੀ ਸਟੈਗਨੈਂਟ ਹੈ, ਕੋਈ ਗਰੋਥ ਨਹੀਂ ਹੈ। ਅਸੀਂ ਸਰਕਾਰ ਨੂੰ ਵਾਰ-ਵਾਰ ਰਿਪੀਟਡ ਰਿਕੁਐਸਟ ਕੀਤੀ, ਲੇਕਿਨ ਕੋਈ ਧਿਆਨ ਨਹੀਂ ਦਿੱਤਾ ਗਿਆ।
ਸਰ, ਵੈਸ ਵੈਸੇ ਤਾਂ ਪ੍ਰੈਜ਼ੀਡੈਂਟ ਸਾਹਿਬ ਪੰਕਜ ਸ਼ਰਮਾ ਜੀ ਨੇ A T I U ਦੇ ਬਜਟ ਨੂੰ ਪੂਰੀ ਤਰ੍ਹਾਂ ਐਕਸਪਲੇਨ ਕੀਤਾ, ਲੇਕਿਨ ਇਹਦੇ 'ਚ ਇੱਕ ਦੋ ਚੀਜ਼ਾਂ ਜਿਹੜੀਆਂ ਡਾਇਰੈਕਟ ਟੈਕਸਿਸ ਤੇ ਇੱਕ ਦਾ ਨਵਾਂ ਬਿੱਲ ਮੈਡਮ ਨੇ, ਫਾਈਨਾਂਸ ਮਿਨਿਸਟਰ ਨੇ ਕਿਹਾ ਆਊਗਾ ਨੈਕਸਟ, ਤੇ ਉਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਇਸ ਤੋਂ ਇਲਾਵਾ ਜਿਹੜੀਆਂ T D S, T C S ਦੀਆਂ ਰੈਸ਼ਨਲਾਈਜੇਸ਼ਨ ਦੀ ਗੱਲ ਕੀਤੀ, ਲੇਕਿਨ ਪਿਛਲੇ ਸਾਲਾਂ 'ਚ ਇੱਕ ਦੋ ਵਾਰੀ ਇਹੋ ਜਿਹੇ ਚੇਂਜਿਸ ਆਏ, ਪੁਆਇੰਟ ਟੈਨ ਪਰਸੈਂਟ ਦੀਆਂ ਡਿਡਕਸ਼ਨਾਂ ਕੀਤੀਆਂ, ਜਿਹੜੀਆਂ ਕਿ ਐਮ ਐਸ ਐਮ ਈ ਲਈ ਜ਼ਰੂਰਤ ਤੋਂ ਜ਼ਿਆਦਾ ਕੰਪਲੀਕੇਟ ਕਰ ਰਹੀਆਂ ਅਤੇ ਇਸ ਦੇ ਨਾਲ ਨਾਲ ਉਹ ਕੈਪੀਟਲ ਨੂੰ ਵੀ ਬਲੋਕ ਕਰ ਰਹੀਆਂ। ਉਸ ਬਾਰੇ ਵੀ ਕੋਈ ਸਰਕਾਰ ਨੇ ਇਸ ਬਾਰੇ ਹਜੇ ਤੱਕ ਕੁਝ ਕਿਹਾ ਨਹੀਂ। ਇਸ ਤੋਂ ਇਲਾਵਾ ਇੱਕ ਸਿਰਫ ਜਿਹੜੀ ਸੈਲਰੀਡ ਕਲਾਸ ਲਈ ਸਾਢੇ ਬਾਰਾਂ ਪੁਆਇੰਟ ਸੈਵਨ ਫਾਈਵ ਲੱਖ ਤੱਕ ਦੀ ਐਗਜ਼ੈਂਪਸ਼ਨ ਕੀਤੀ ਹੋਈ ਹੈ, ਟੈਕਸ ਨਹੀਂ ਲੱਗੇਗਾ। ਅਦਰਵਾਈਜ਼ ਇਸ ਤੋਂ ਜ਼ਿਆਦਾ ਵੀ Punjab ਲਈ ਹਜੇ ਹੋਰ ਕੁਝ ਦਿਖਣ ਨੂੰ ਮਿਲਿਆ ਨਹੀਂ ਇਸ ਬਜਟ 'ਚ, ਜਿਵੇਂ ਕਿ ਪੰਕਜ ਜੀ ਨੇ ਕਿਹਾ।
ਤੁਸੀਂ ਆਪਣੇ ਸੋਰਸ ਨਾਲ ਕਿਵੇਂ ਦੇਖਦੇ ਹੋ ਕਿ ਤੁਸੀਂ ਇੱਕ ਸੀ ਏ ਵੀ ਹੋ ਤੇ ਕਿਵੇਂ ਦੇਖਦੇ ਹੋ ਕਿ ਬਜਟ ਖਾਸ ਕਿਉਂ ਨਹੀਂ ਰਿਹਾ? ਸਿਰਫ ਇਹ ਜਿਹੜਾ ਲੋ ਕਲਾਸ ਲਈ ਦੇਖਣ ਨੂੰ, ਮੀਡੀਅਮ ਕਲਾਸ ਨੂੰ ਲਾ ਲਈਏ, ਦੇਖਣ ਨੂੰ ਮਿਲਿਆ ਵਾ ਕਿ ਉਹਨਾਂ ਨੂੰ ਟੈਕਸ ਦੇ ਵਿੱਚ ਛੂਟ ਦੇ ਦਿੱਤੀ ਗਈ, ਜਿਹੜਾ ਬਾਰਾਂ ਪੁਆਇੰਟ ਪਚੱਤਰ ਲੱਖ ਤੱਕ ਦਾ ਜਿਹੜਾ ਟੈਕਸ ਆ ਉਹ ਨਹੀਂ ਪੇ ਕਰਨਾ ਪਊ।
ਸਰ ਸਰ, ਓਵਰਆਲ ਦੇਖੋ, ਬਿਜ਼ਨਸ ਤੇ ਵਧਣ ਦੇ ਨਾਲ ਹੀ ਕਿਸੇ ਵੀ ਪ੍ਰੋਫੈਸ਼ਨਲ ਦਾ ਕੰਮ ਆਉਂਦਾ। ਜੇ ਬਿਜ਼ਨਸ ਐਮਐਸਐਮਈ ਨੂੰ ਹੀ ਅਗਰ ਲਿਫਟ ਅਪਲਿਫਟਮੈਂਟ ਨਹੀਂ ਮਿਲ ਰਹੀ ਬਜਟ, ਤਾਂ ਐਕਚੁਅਲੀ ਬਿਜ਼ਨਸ ਵੀ ਨਹੀਂ ਵਧਣਾ ਤੇ ਅਲਟੀਮੇਟਲੀ ਜਿਹੜੇ ਇਹਦੇ ਨਾਲ ਰਿਲੇਟਡ ਹੈ ਡਾਇਰੈਕਟਲੀ ਇਨਡਾਇਰੈਕਟਲੀ, ਉਹਨਾਂ ਦਾ ਵੀ ਕੋਈ ਫਾਇਦਾ ਨਹੀਂ ਹੋਣਾ। ਓਵਰਆਲ ਜਿਹੜਾ ਹੈਗਾ ਹਜੇ ਇਹ ਮਤਲਬ ਕਿ ਡਾਊਨ ਹੀ ਹੈ ਬਜਟ, ਕੋਈ ਇਸ ਦਾ ਇੰਨਾ ਦਿਖਿਆ ਨਹੀਂ।